ਗੁੰਡਾਗਰਦੀ ਕਰਨ ਆਇਆ ਜੀ ਮੇਰੀ ਦੁਕਾਨ ਤੇ। ਮੈਨੂੰ ਕਹਿੰਦਾ ਤੂੰ ਨਸ਼ੇ ਵਾਲੇ ਦੀ ਵੀਡੀਓ ਕਿਉਂ ਪਾਈ? ਐਮਐਲਏ ਅਮੋਲਕ ਸਿੰਘ ਦਾ ਕੰਮ ਆ, ਇਹ ਨਸ਼ਿਆਂ ਨਾਲ ਰਲਿਆ ਵਿਆ। ਮੈਂ ਵਾਰ-ਵਾਰ ਕਹਿ ਰਿਹਾ, ਮੇਰੀ ਦੁਕਾਨ ਤੇ ਆਉਣ ਦਾ ਕੀ ਕੰਮ ਆ? ਜੇ ਮੈਂ ਗਲਤ ਸੀ, ਮੇਰੇ ਤੇ ਕਾਨੂੰਨੀ ਕਾਰਵਾਈ ਕਰਾਵੇ। ਇਹ ਬੰਦਾ ਰਿਵਾਲਵਰ ਲੈ ਕੇ ਕਈ ਬੰਦਿਆਂ ਨੂੰ ਪਹਿਲਾਂ ਡਰਾ ਚੁੱਕਿਆ। ਇਹਨਾਂ ਦਾ ਧੰਦਾ ਜੀ ਨਸ਼ੇ ਪੱਤੇ ਕਰਨਾ। ਜੇ ਨਸ਼ਿਆਂ ਵਿਰੁੱਧ ਬੋਲਦੇ ਆ ਤਾਂ ਇਹ ਬੰਦਾ ਡਰਾਉਂਦਾ ਵੀ ਨਸ਼ਿਆਂ ਦਾ ਨਾਮ ਕਿਉਂ ਲੈਂਦੇ ਹੋ?
ਇੰਨਾ ਨਸ਼ਾ ਲੈ ਕੇ ਇਹਨਾਂ
ਹਾਂਜੀ, ਇਹ ਬੰਦਾ ਨਸ਼ੇ ਤਸਕਰੀ ਦੇ ਵਿੱਚ ਸ਼ਾਮਲ ਆ। ਮੈਂ ਇੱਕ ਵੀਡੀਓ ਬਣਾਈ ਸੀ, ਮੈਂ ਇੱਕ ਵੀਡੀਓ ਬਣਾਈ ਸੀ, ਨਸ਼ੇ ਵਾਲਾ ਅਮਲੀ ਫੜਿਆ ਸੀ। ਇਹ ਬੰਦਾ ਕਹਿੰਦਾ ਵੀਡੀਓ ਕਿਉਂ ਬਣਾਈ? ਕਿਉਂਕਿ ਮੈਡੀਕਲ ਵਾਲੇ ਇਹਨਾਂ ਨੂੰ ਬੁਰਕੀ ਪਾਉਂਦੇ ਆ। ਇਹ ਮੇਰੀ ਦੁਕਾਨ ਤੇ ਆਇਆ ਜੀ, ਦੇਖੋ। ਹਾਂਜੀ, ਇਹ ਬੰਦਾ ਜੀ, ਇਹ ਗੁੰਡਾ ਰੱਖਿਆ ਅਮੋਲਕ ਐਮਐਲਏ ਨੇ, ਅਮੋਲਕ ਐਮਐਲਏ ਨੇ ਗੁੰਡਾ ਰੱਖਿਆ ਜੀ ਆਪਦਾ ਇਹ ਬੰਦਾ। ਹਾਂਜੀ, ਇਹ ਗੁੰਡਾ।
ਇਹ ਬੰਦੇ ਨੇ।
ਇਹ ਗੁੰਡਾ ਜੀ ਐਮਐਲਏ ਦਾ। ਐਮਐਲਏ ਨੂੰ ਭੇਜਦਾ ਗੁੰਡਾਗਰਦੀ ਕਰਨ ਨੂੰ, ਦਲਾਲੀਆਂ ਕਰਨ ਨੂੰ ਇਹ ਬੰਦਾ ਰੱਖਿਆ ਜੀ ਐਮਐਲਏ ਸਾਹਿਬ ਨੇ।
ਇਹ ਦਲਾਲ ਇਹ ਬੰਦੇ।
ਇਹ ਦਲਾਲ ਆ ਜੀ ਇਹ। ਇਹ ਮੇਰੀ ਦੁਕਾਨ ਤੇ ਦੇਖੋ, ਮੈਂ ਸਤਿਕਾਰ ਨਾਲ ਗੱਲ ਕਰ ਰਿਹਾ ਸਾਰੇ ਭਰਾਵਾਂ ਨਾਲ। ਇਹ ਗੁੰਡਾਗਰਦੀ ਤੇ ਆਇਆ ਹੋਇਆ। ਮੇਰੀ ਦੁਕਾਨ ਦੇ ਅੰਦਰ ਖੜਾ ਜੀ ਇਸ ਟਾਈਮ ਇਹ ਬੰਦਾ।
ਇਹ ਕੀ ਲੈਣ ਗਿਆ ਉੱਥੇ, ਪੁੱਛੋ।
ਇਹ ਗੁੰਡਾਗਰਦੀ ਤੇ ਆਇਆ ਜੀ ਐਮਐਲਏ ਕਹਿੰਦੇ ਇਹਨੂੰ। ਬਾਈ ਜੀ, ਤੇਰੇ ਨਾਲ ਕੋਈ ਗੱਲ। ਇਹ ਬੰਦਾ ਬਾਈ, ਨਹੀਂ ਬਾਈ, ਇਹ ਧਮਕੀਆਂ ਦਾ ਪਿਸਤੌਲ ਲੈ ਕੇ ਧਮਕੀਆਂ ਦਾ ਬੰਦਾ ਇਹ। ਇਹ ਗੁੰਡਾ ਬੰਦਾ ਜੀ, ਗੁੰਡਾ। ਐਮਐਲਏ ਅਮੋਲਕ ਸਿੰਘ ਨੇ ਗੁੰਡਾ ਰੱਖਿਆ ਜੀ ਇਹ ਬੰਦਾ। ਇਹ ਬੰਦਾ ਐਮਐਲਏ ਸਾਹਿਬ ਦਾ ਗੁੰਡਾ ਅਮੋਲਕ ਦਾ। ਬਸ। ਅਮਨਾ ਧਾਲੀਵਾਲ, ਠੀਕ ਆ, ਕੁਛ ਬੰਦੇ ਨਾਲ ਲੈ ਕੇ ਐਮਐਲਏ ਅਮੋਲਕ ਸਿੰਘ ਨੇ ਭੇਜਿਆ ਮੇਰੀ ਦੁਕਾਨ ਤੇ। ਗੁੰਡਾਗਰਦੀ ਕਰਨ ਆਇਆ ਜੀ ਮੇਰੀ ਦੁਕਾਨ ਤੇ। ਕੱਲ੍ਹ ਨੂੰ ਮੈਨੂੰ ਇਸ ਬੰਦੇ ਤੋਂ ਮੇਰੇ ਪਰਿਵਾਰ ਨੂੰ ਜਾਨ ਮਾਲ ਦਾ ਖਤਰਾ। ਇਹ ਬੰਦਾ ਮੈਨੂੰ ਕਹਿੰਦਾ ਤੂੰ ਨਸ਼ੇ ਵਾਲੇ ਦੀ ਵੀਡੀਓ ਕਿਉਂ ਪਾਈ? ਐਮਐਲਏ ਅਮੋਲਕ ਸਿੰਘ ਦਾ ਕੰਮ ਆ, ਇਹ ਨਸ਼ਿਆਂ ਨਾਲ ਰਲਿਆ ਵਿਆ। ਮੈਂ ਵਾਰ-ਵਾਰ ਕਹਿ ਰਿਹਾ, ਮੇਰੀ ਦੁਕਾਨ ਤੇ ਆਉਣ ਦਾ ਕੀ ਕੰਮ ਆ? ਜੇ ਮੈਂ ਗਲਤ ਸੀ, ਮੇਰੇ ਤੇ ਕਾਨੂੰਨੀ ਕਾਰਵਾਈ ਕਰਾਵੇ। ਇਹ ਬੰਦਾ ਰਿਵਾਲਵਰ ਲੈ ਕੇ ਕਈ ਬੰਦਿਆਂ ਨੂੰ ਪਹਿਲਾਂ ਡਰਾ ਚੁੱਕਿਆ। ਇਹਨਾਂ ਦਾ ਧੰਦਾ ਜੀ ਨਸ਼ੇ ਪੱਤੇ ਕਰਨਾ। ਜੇ ਨਸ਼ਿਆਂ ਵਿਰੁੱਧ ਬੋਲਦੇ ਆ ਤਾਂ ਇਹ ਬੰਦਾ ਡਰਾਉਂਦਾ ਵੀ ਨਸ਼ਿਆਂ ਦਾ ਨਾਮ ਕਿਉਂ ਲੈਂਦੇ ਹੋ?
ਇੰਨਾ ਨਸ਼ਾ ਲੈ ਕੇ ਇਹਨਾਂ
ਹਾਂਜੀ, ਇਹ ਬੰਦਾ ਨਸ਼ੇ ਤਸਕਰੀ ਦੇ ਵਿੱਚ ਸ਼ਾਮਲ ਆ। ਮੈਂ ਇੱਕ ਵੀਡੀਓ ਬਣਾਈ ਸੀ, ਮੈਂ ਇੱਕ ਵੀਡੀਓ ਬਣਾਈ ਸੀ, ਨਸ਼ੇ ਵਾਲਾ ਅਮਲੀ ਫੜਿਆ ਸੀ। ਇਹ ਬੰਦਾ ਕਹਿੰਦਾ ਵੀਡੀਓ ਕਿਉਂ ਬਣਾਈ? ਕਿਉਂਕਿ ਮੈਡੀਕਲ ਵਾਲੇ ਇਹਨਾਂ ਨੂੰ ਬੁਰਕੀ ਪਾਉਂਦੇ ਆ। ਇਹ ਮੇਰੀ ਦੁਕਾਨ ਤੇ ਆਇਆ ਜੀ, ਦੇਖੋ। ਹਾਂਜੀ, ਇਹ ਬੰਦਾ ਜੀ, ਇਹ ਗੁੰਡਾ ਰੱਖਿਆ ਅਮੋਲਕ ਐਮਐਲਏ ਨੇ, ਅਮੋਲਕ ਐਮਐਲਏ ਨੇ ਗੁੰਡਾ ਰੱਖਿਆ ਜੀ ਆਪਦਾ ਇਹ ਬੰਦਾ। ਹਾਂਜੀ, ਇਹ ਗੁੰਡਾ।
ਇਹ ਬੰਦੇ ਨੇ।
ਇਹ ਗੁੰਡਾ ਜੀ ਐਮਐਲਏ ਦਾ। ਐਮਐਲਏ ਨੂੰ ਭੇਜਦਾ ਗੁੰਡਾਗਰਦੀ ਕਰਨ ਨੂੰ, ਦਲਾਲੀਆਂ ਕਰਨ ਨੂੰ ਇਹ ਬੰਦਾ ਰੱਖਿਆ ਜੀ ਐਮਐਲਏ ਸਾਹਿਬ ਨੇ।
ਇਹ ਦਲਾਲ ਇਹ ਬੰਦੇ।
ਇਹ ਦਲਾਲ ਆ ਜੀ ਇਹ। ਇਹ ਮੇਰੀ ਦੁਕਾਨ ਤੇ ਦੇਖੋ, ਮੈਂ ਸਤਿਕਾਰ ਨਾਲ ਗੱਲ ਕਰ ਰਿਹਾ ਸਾਰੇ ਭਰਾਵਾਂ ਨਾਲ। ਇਹ ਗੁੰਡਾਗਰਦੀ ਤੇ ਆਇਆ ਹੋਇਆ। ਮੇਰੀ ਦੁਕਾਨ ਦੇ ਅੰਦਰ ਖੜਾ ਜੀ ਇਸ ਟਾਈਮ ਇਹ ਬੰਦਾ।
ਇਹ ਕੀ ਲੈਣ ਗਿਆ ਉੱਥੇ, ਪੁੱਛੋ।
ਇਹ ਗੁੰਡਾਗਰਦੀ ਤੇ ਆਇਆ ਜੀ ਐਮਐਲਏ ਕਹਿੰਦੇ ਇਹਨੂੰ। ਬਾਈ ਜੀ, ਤੇਰੇ ਨਾਲ ਕੋਈ ਗੱਲ। ਇਹ ਬੰਦਾ ਬਾਈ, ਨਹੀਂ ਬਾਈ, ਇਹ ਧਮਕੀਆਂ ਦਾ ਪਿਸਤੌਲ ਲੈ ਕੇ ਧਮਕੀਆਂ ਦਾ ਬੰਦਾ ਇਹ। ਇਹ ਗੁੰਡਾ ਬੰਦਾ ਜੀ, ਗੁੰਡਾ। ਐਮਐਲਏ ਅਮੋਲਕ ਸਿੰਘ ਨੇ ਗੁੰਡਾ ਰੱਖਿਆ ਜੀ ਇਹ ਬੰਦਾ।
ਇਹ ਬੰਦਾ ਐਮਐਲਏ ਸਾਹਿਬ ਦਾ ਗੁੰਡਾ ਮੋਲਕ ਦਾ। ਬਸ। ਅਮਨਾ ਧਾਲੀਵਾਲ, ਠੀਕ ਆ, ਕੁਛ ਬੰਦੇ ਨਾਲ ਲੈ ਕੇ ਐਮਐਲਏ ਮੋਲਕ ਸਿੰਘ ਨੇ ਭੇਜਿਆ ਮੇਰੀ ਦੁਕਾਨ ਤੇ। ਗੁੰਡਾਗਰਦੀ ਕਰਨ ਆਇਆ ਜੀ ਮੇਰੀ ਦੁਕਾਨ ਤੇ। ਕੱਲ ਨੂੰ ਮੈਨੂੰ ਇਸ ਬੰਦੇ ਤੋਂ ਮੇਰੇ ਪਰਿਵਾਰ ਨੂੰ ਜਾਨ ਮਾਲ ਦਾ ਖਤਰਾ। ਇਹ ਬੰਦਾ ਮੈਨੂੰ ਕਹਿੰਦਾ ਤੂੰ ਨਸ਼ੇ ਵਾਲੇ ਦੀ ਵੀਡੀਓ ਕਿਉਂ ਪਾਈ? ਐਮਐਲਏ ਮੋਲਕ ਸਿੰਘ ਦਾ ਕੰਮ ਆ, ਇਹ ਨਸ਼ਿਆਂ ਨਾਲ ਰਲਿਆ ਵਿਆ। ਮੈਂ ਵਾਰ-ਵਾਰ ਕਹਿ ਰਿਹਾ, ਮੇਰੀ ਦੁਕਾਨ ਤੇ ਆਉਂਦਾ ਕੀ ਕੰਮ ਆ? ਜੇ ਮੈਂ ਗਲਤ ਸੀ, ਮੇਰੇ ਤੇ ਕਾਨੂੰਨੀ ਕਾਰਵਾਈ ਕਰਾਵੇ। ਇਹ ਬੰਦਾ ਰਿਵਾਲਵਰ ਲੈ ਕੇ ਕਈ ਬੰਦਿਆਂ ਨੂੰ ਪਹਿਲਾਂ ਡਰਾ ਚੁੱਕਿਆ। ਇਹਨਾਂ ਦਾ ਧੰਦਾ ਜੀ ਨਸ਼ੇ ਪੱਤੇ ਕਰਨਾ। ਜੇ ਨਸ਼ਿਆਂ ਵਿਰੁੱਧ ਬੋਲਦੇ ਆ ਤਾਂ ਇਹ ਬੰਦਾ ਡਰਾਉਂਦਾ ਵੀ ਨਸ਼ਿਆਂ ਦਾ ਨਾਮ ਕਿਉਂ ਲੈਂਦੇ ਹੋ?
ਇਹਨਾਂ ਨਸ਼ਾ ਲੈ ਕੇ ਇਹਨਾਂ
ਹਾਂਜੀ, ਇਹ ਬੰਦਾ ਨਸ਼ੇ ਤਸਕਰੀ ਦੇ ਵਿੱਚ ਸ਼ਾਮਲ ਆ। ਮੈਂ ਇੱਕ ਵੀਡੀਓ ਬਣਾਈ ਸੀ, ਮੈਂ ਇੱਕ ਵੀਡੀਓ ਬਣਾਈ ਸੀ, ਨਸ਼ੇ ਵਾਲਾ ਅਮਲੀ ਫੜਿਆ ਸੀ। ਇਹ ਬੰਦਾ ਕਹਿੰਦਾ ਵੀਡੀਓ ਕਿਉਂ ਬਣਾਈ? ਕਿਉਂਕਿ ਮੈਡੀਕਲ ਵਾਲੇ ਇਹਨਾਂ ਨੂੰ ਬੁਰਕੀ ਪਾਉਂਦੇ ਆ। ਇਹ ਮੇਰੀ ਦੁਕਾਨ ਤੇ ਆਇਆ ਜੀ, ਦੇਖੋ। ਹਾਂਜੀ, ਇਹ ਬੰਦਾ ਜੀ, ਇਹ ਗੁੰਡਾ ਰੱਖਿਆ ਅਮੋਲਕ ਐਮਐਲਏ ਨੇ, ਅਮੋਲਕ ਐਮਐਲਏ ਨੇ ਗੁੰਡਾ ਰੱਖਿਆ ਜੀ ਆਪਦਾ ਇਹ ਬੰਦਾ। ਹਾਂਜੀ, ਇਹ ਗੁੰਡਾ।
ਇਹ ਬੰਦੇ ਨੇ।
ਇਹ ਗੁੰਡਾ ਜੀ ਐਮਐਲਏ ਦਾ। ਐਮਐਲਏ ਨੂੰ ਭੇਜਦਾ ਗੁੰਡਾਗਰਦੀ ਕਰਨ ਨੂੰ, ਦਲਾਲੀਆਂ ਕਰਨ ਨੂੰ ਇਹ ਬੰਦਾ ਰੱਖਿਆ ਜੀ ਐਮਐਲਏ ਸਾਹਿਬ ਨੇ।
ਇਹ ਦਲਾਲ ਇਹ ਬੰਦੇ।
ਇਹ ਦਲਾਲ ਆ ਜੀ ਇਹ। ਇਹ ਮੇਰੀ ਦੁਕਾਨ ਤੇ ਦੇਖੋ, ਮੈਂ ਸਤਿਕਾਰ ਨਾਲ ਗੱਲ ਕਰ ਰਿਹਾ ਸਾਰੇ ਭਰਾਵਾਂ ਨਾਲ। ਇਹ ਗੁੰਡਾਗਰਦੀ ਤੇ ਆਇਆ ਹੋਇਆ ਮੇਰੀ ਦੁਕਾਨ ਦੇ ਅੰਦਰ ਖੜਾ ਜੀ ਇਸ ਟਾਈਮ ਇਹ ਬੰਦਾ।
ਇਹ ਕੀ ਲੈਣ ਗਿਆ ਉੱਥੇ, ਪੁੱਛੋ।
ਇਹ ਗੁੰਡਾਗਰਦੀ ਤੇ ਆਇਆ ਜੀ ਐਮਐਲਏ ਕਹਿੰਦੇ ਇਹਨੂੰ। ਬਾਈ ਜੀ, ਤੇਰੇ ਨਾਲ ਕੋਈ ਗੱਲ। ਇਹ ਬੰਦਾ ਬਾਈ, ਨਹੀਂ ਬਾਈ, ਇਹ ਧਮਕੀਆਂ ਦਾ ਪਿਸਤੌਲ ਲੈ ਕੇ ਧਮਕੀਆਂ ਦਾ ਬੰਦਾ ਇਹ। ਇਹ ਗੁੰਡਾ ਬੰਦਾ ਜੀ, ਗੁੰਡਾ। ਐਮਐਲਏ ਮੋਲਕ ਸਿੰਘ ਨੇ ਗੁੰਡਾ ਰੱਖਿਆ ਜੀ ਇਹ ਬੰਦਾ। ਇਹ ਬੰਦਾ ਐਮਐਲਏ ਸਾਹਿਬ ਦਾ ਗੁੰਡਾ ਮੋਲਕ ਦਾ। ਬਸ।